ਇੱਕ ਦਿਨ ਨਾਲ ਸਹੇਲੀਆਂ ਖੇਡੇ ਭੈਣ ਨਾਨਕੀ ਪਿਆਰੀ। ਵੀਰ ਚੁੱਕਣ ਤੋਂ ਇੱਕ ਸਖੀ ਨੇ ਉਸ ਨੂੰ ਬੋਲੀ ਮਾਰੀ। ਵੀਰ ਚੁੱਕਣ ਤੋਂ ਇੱਕ ਸਖੀ ਨੇ ਉਸ ਨੂੰ ਬੋਲੀ ਮਾਰੀ। ਭੈਣ ਨਾਨਕੀ ਮਾਂ ਤ੍ਰਿਪਤਾ ਨੂੰ ਗੱਲਾਂ ਸਭੀ ਬਤਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਮਾਂ ਤੇ ਪਿਤਾ ਜੀ ਰੱਬ ਦੇ ਅੱਗੇ ਕਰਦੇ ਨੇ ਅਰਦਾਸਾਂ। ਸਾਡੇ ਘਰ ਵਿੱਚ ਪੁੱਤਰ ਹੋਵੇ ਲਾਈਆਂ ਆਸਾਨ ਆਸਾਂ। ਸਾਡੇ ਘਰ ਵਿੱਚ ਪੁੱਤਰ ਹੋਵੇ ਲਾਈਆਂ ਆਸਾਨ ਆਸਾਂ। ਅਸੀਂ ਤਾਂ ਓਟਾਂ ਦਾਤਾ ਤੇਰੇ ਚਰਨਾਂ ਵਿੱਚ ਟਿਕਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਬਾਲ ਅਵਸਥਾ ਬਾਲ ਅਵਸਥਾ ਭੈਣ ਨਾਨਕੀ ਨਿਤ ਅਰਜ਼ੋਈਆਂ ਕਰਦੀ। ਅਰਜ਼ ਕਰੋ ਮਨਜੂਰ ਪਾਤਸ਼ਾਹ ਮੈਂ ਚਾਕਰਾਂ ਦਰਦੀ। ਅਰਜ਼ ਕਰੋ ਮਨਜੂਰ ਪਾਤਸ਼ਾਹ ਮੈਂ ਚਾਕਰਾਂ ਦਰਦੀ। ਤੇਰੇ ਘਰ ਵਿੱਚ ਕੋਈ ਨਾ ਘਾਟਾ ਸਭ ਤੇਰੀਆਂ ਵਡਿਆਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਮਾਂ ਤੇ ਪਿਤਾ ਜੀ ਨਾਮ ਰੰਗਣ ਵਿੱਚ ਸਦਾ ਨੇ ਰਹਿੰਦੇ ਰੰਗੇ। ਘਾਟ ਪੁੱਤਰ ਦੀ ਸਭ ਨੂੰ ਹੁੰਦੀ ਹਰ ਕੋਈ ਤੁਸਾਂ ਤੋਂ ਮੰਗੇ। ਘਾਟ ਪੁੱਤਰ ਦੀ ਸਭ ਨੂੰ ਹੁੰਦੀ ਹਰ ਕੋਈ ਤੁਸਾਂ ਤੋਂ ਮੰਗੇ। ਭੈਣਾਂ ਤੁਸਾਂ ਤੋਂ ਵੀਰ ਮੰਗਣ ਜਿਉਣੇ ਮਾਪਿਆਂ ਜਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਭੈਣ ਨਾਨਕੀ ਹਰ ਵੇਲੇ ਹੈ ਰਟਨ ਲਗਾਈ ਰੱਖਦੀ। ਮੈਂ ਵੀ ਆਪਣਾ ਵੀਰ ਖਿਡਾਣਾ ਰੀਝਾਂ ਦਿਲ ਦੇ ਵਿੱਚ ਪੱਕਦੀ। ਮੈਂ ਵੀ ਆਪਣਾ ਵੀਰ ਖਿਡਾਣਾ ਰੀਝਾਂ ਦਿਲ ਵਿੱਚ ਪੱਕਦੀ। ਨਾ ਕੋਈ ਦੱਸੇ ਕੀ ਨੇ ਦਾਤਾ ਤੇਰੀਆਂ ਬੇਪਰਵਾਹੀਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ। ਮਾਂ ਨੂੰ ਪੁੱਤਰ ਭੈਣ ਨੂੰ ਵੀਰਾ ਬਖਸ਼ ਮੇਰਾ ਦੇ ਸਾਈਆਂ।
ਜਿਸ ਦੇ ਘਰ ਵਿੱਚ ਬਾਲ ਨਾ ਹੋਵੇ, ਕਹਿਣ ਅੰਤਰੇ ਲੋਕੀ। ਬਿਨ ਪੁੱਤਰਾਂ ਦੇ ਧਨ ਦੌਲਤ ਏ ਝੂਠੀ ਸ਼ੋਹਰਤ ਫੋਕੀ। ਬਿਨ ਪੁੱਤਰਾਂ ਦੇ ਧਨ ਦੌਲਤ ਏ ਝੂਠੀ ਸ਼ੋਹਰਤ ਫੋਕੀ। ਮੈਂ ਵੀ ਚਾਹਾਂ ਦੁਨੀਆ ਕੋਲੋਂ ਮੈਨੂੰ ਮਿਲਣ ਵਧਾਈਆਂ। ਮਾਂ ਨੂੰ ਪੁੱਤਰ, ਭੈਣ ਨੂੰ ਵੀਰਾ, ਬਖਸ਼ ਮਿਹਰਾਂ ਦਿਆ ਸਾਈਆਂ। ਮਾਂ ਨੂੰ ਪੁੱਤਰ, ਭੈਣ ਨੂੰ ਵੀਰਾ, ਬਖਸ਼ ਮਿਹਰਾਂ ਦਿਆ ਸਾਈਆਂ। ਮਾਂ ਨੂੰ ਪੁੱਤਰ, ਭੈਣ ਨੂੰ ਵੀਰਾ, ਬਖਸ਼ ਮਿਹਰਾਂ ਦਿਆ ਸਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।